ਅੱਜ ਤੁਹਾਨੂੰ ਲੈ ਚੱਲਦੇ ਹਾਂ ਮਿੰਨੀ ਗੋਆ ਪੰਜਾਬ, ਜੋ ਪਹਾੜਾਂ ਦੇ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਜਗ੍ਹਾ ਹੈ, ਖੂਬਸੂਰਤ ਜਗ੍ਹਾ ਬਣੀ ਹੋਈ ਹੈ, ਜਿੱਥੇ ਜਾ ਕੇ ਤੁਸੀਂ ਬੋਟਿੰਗ ਦਾ ਆਨੰਦ ਵੀ ਲੈ ਸਕਦੇ ਹੋ ਅਤੇ ਪੂਰੇ ਪਰਿਵਾਰ ਨਾਲ ਜਾਂ ਦੋਸਤਾਂ ਨਾਲ ਪਿਕਨਿਕ ਵੀ ਮਨਾ ਸਕਦੇ ਹੋ। ਇਹ ਜਗ੍ਹਾ ਧਾਰ ਕਲਾਂ ਪਿੰਡ ਤੋਂ ਦੋ ਕਿਲੋਮੀਟਰ ਅੱਗੇ ਬਿਲਕੁਲ ਪਹਾੜਾਂ ਦੇ ਵਿੱਚ ਬਣੀ ਹੋਈ ਹੈ, ਜੋ ਰਣਜੀਤ ਸਾਗਰ ਡੈਮ ਤੋਂ ਚਾਰ ਕਿਲੋਮੀਟਰ ਪਿੱਛੇ ਹੈ। ਜਦੋਂ dalhousie ਦੇ ਰਸਤੇ ਆਪਾਂ ਹਿਮਾਚਲ ਨੂੰ ਜਾਂਦੇ ਹਾਂ ਤਾਂ ਇਹ ਜਗ੍ਹਾ ਰਸਤੇ ਵਿੱਚ ਪੈਂਦੀ ਹੈ। ਤਾਂ ਬਿਲਕੁਲ ਜੋ ਗੋਆ ਗਏ ਹਨ ਤਾਂ ਗੋਆ ਦਾ ਹੀ ਦ੍ਰਿਸ਼ ਹੈ ਸੇਮ, ਇਸ ਲਈ ਇਸ ਜਗ੍ਹਾ ਦਾ ਨਾਂ ਮਿੰਨੀ ਗੋਆ ਪਿਆ। ਹੌਲੀ ਹੌਲੀ ਇਹ ਜਗ੍ਹਾ ਡਿਵੈਲਪ ਹੋ ਰਹੀ ਹੈ ਤੇ ਲੋਕ ਇੱਥੇ ਘੁੰਮਣ ਲਈ ਆ ਰਹੇ ਹਨ ਤੇ ਲੋਕਾਂ ਨੂੰ ਇੱਥੋਂ ਇਹ ਦ੍ਰਿਸ਼ ਆਪਣੀ ਔਰ ਖਿੱਚਦੇ ਹੈ। ਤਾਂ ਇਸ ਲਈ ਬਹੁਤ ਹੀ ਨੇੜੇ ਹੈ ਪੰਜਾਬ, ਹਰਿਆਣਾ ਤੇ ਹਿਮਾਚਲ ਦੇ ਲੋਕਾਂ ਲਈ ਘੁੰਮਣ ਲਈ ਇੱਕ ਬਹੁਤ ਸੋਹਣੀ ਜਗ੍ਹਾ। ਤਾਂ ਜੇ ਵੀ ਇੱਥੇ ਆ ਸਕਦਾ ਹੈ, ਜ਼ਰੂਰ ਆ ਕੇ ਦੇਖੋ। ਬਿਲਕੁਲ ਸ਼ਾਂਤ ਸ਼ਾਂਤ ਏਰੀਆ, ਕਿਉਂਕਿ ਅਜੇ ਤੱਕ ਇੱਥੇ ਬਹੁਤ ਹੀ ਘੱਟ ਲੋਕ ਆਉਂਦੇ ਹੈ। ਬੱਚਿਆਂ ਲਈ ਵੀ ਇੱਥੇ ਬਹੁਤ ਸਾਰੀਆਂ ਚੀਜ਼ਾਂ ਹਨ, ਤਾਂ ਫੈਮਿਲੀ ਨਾਲ ਵੀ ਤੁਸੀਂ ਘੁੰਮਣਾ ਚਾਹੁੰਦੇ ਹੋ ਤਾਂ ਘੁੰਮਣ ਆ ਸਕਦੇ ਹੋ। ਤਾਂ ਇੱਕ ਵਾਰ ਇੱਥੇ ਜ਼ਰੂਰ ਆਉਣਾ। Thank you.